ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਮਸ਼ਲੀਨ ਕੋਟਨ ਦੇ ਸੂਟ ਲੈ ਕੇ ਆਏ ਹਾਂ ਜੀ, ਔਰ ਜੋ ਦੁਪੱਟੇ ਹੈ ਉਹ ਵੀ ਮਸ਼ਲੀਨ ਦੇ ਹੀ ਹੈ ਨਾਲ। ਬਹੁਤ ਸੋਹਣਾ ਸੂਟ ਹੈ। ਜੇ ਤੁਸੀਂ ਮੂਹਰੀ ਤੇ ਕੰਮ ਕਰਾ ਕੇ ਸੂਟ ਲੈਂਦੇ ਹੋ ਤਾਂ ਇਹ ਸੋਲਾਂ ਸੌ ਦੀ ਰੇਂਜ ਵਿੱਚ ਹੈ। ਜੇ ਤੁਸੀਂ ਵਿਦਆਊਟ ਵਰਕ ਆ ਸੂਟ ਮਤਲਬ ਖਰੀਦਣਾ ਚਾਹੁੰਦੇ ਆ ਤਾਂ ਇਹਦੀ ਕੋਸਟ ਆਪਾਂ ਨੂੰ ਆਏਗੀ ਜੀ ਬਾਰਾਂ ਸੌ ਰੁਪਏ। ਬਹੁਤ ਸੋਹਣਾ ਔਰ ਪਿਆਰਾ ਸੂਟ ਹੈ। ਦੁਪੱਟੇ ਦਾ ਪਨਾ ਵੀ ਬਹੁਤ ਵਧੀਆ ਹੈ। ਇਹਦੇ ਇਸ ਦੇ ਕਲਰ 'ਚ ਤੇ ਇੱਕ ਹੋਰ ਸੇਮ ਸ਼ੇਡ ਹੈ, ਉਸਦੇ ਕਲਰ 'ਚ ਉੱਨੀ ਇੱਕੀ ਦਾ ਕੁਝ ਫਰਕ ਹੈ। ਕਲਰ ਡਿਜ਼ਾਈਨਿੰਗ ਸਭ ਕੁਝ ਸੇਮ ਹੈ। ਉਹ ਸੀ ਗ੍ਰੀਨ ਟੋਨ ਤੇ ਹੈ, ਇਹ ਪਿਸਤਾ ਟੋਨ ਤੇ ਹੈ। ਇਹ ਪਿਸਤਾ ਕਲਰ ਹੈ ਜੀ। ਗਰਮੀ ਗਰਮੀ ਦੇ ਆਰਟੀਕਲ ਹੈ ਜੀ, ਬਹੁਤ ਸੋਹਣੇ ਲੱਗਦੇ ਆ ਬਣੇ ਹੋਏ। ਤੇ ਬਾਕੀ ਹੋਰ ਵੀ ਦਿਖਾ ਦਿੰਦੀ ਹਾਂ। ਇਹ ਜਾਮ ਕੋਟਨ ਦਾ ਸੂਟ ਹੈ, ਇਹਦੇ ਨਾਲ ਜਾਮ ਕੋਟਨ ਦੀ ਉਹ ਸਲਵਾਰ ਹੈ ਤੇ ਦੁਪੱਟਾ ਮਸ਼ਲੀਨ ਹੈ। ਇਹ ਵੀ ਸੇਮ ਕੋਸਟ ਹੈ। ਜੇ ਤੁਸੀਂ ਵਰਕ ਕਰਾ ਕੇ ਲੈਂਦੇ ਹੋ ਤਾਂ ਸੋਲਾਂ ਸੌ ਰੁਪਏ ਹੈ, ਜੇ ਤੁਸੀਂ ਵਿਦਆਊਟ ਵਰਕ ਲੈਂਦੇ ਹੋ ਤਾਂ ਬਾਰਾਂ ਸੌ ਰੁਪਏ ਕੋਸਟ ਹੈ। ਇਹ ਬਿਲਕੁਲ ਆਪਾਂ ਕੋਲ ਨਿਊ ਆਰਟੀਕਲ ਆਇਆ ਹੈ, ਬਹੁਤ ਡਿਜ਼ਾਈਨਰ ਪੀਸ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਮੇਰੀ ਕਿਸੇ ਵੀ ਭੈਣ ਨੂੰ ਇਹ ਚੀਜ਼ ਪਸੰਦ ਆਂਦੀ ਹੋਵੇ ਤਾਂ ਸਾਨੂੰ ਤੁਸੀਂ ਮੈਸੇਜ ਪਾ ਸਕਦੇ ਹੋ। ਦੂਜੇ ਇਸ ਦੇ ਕਲਰ ਆਪਾਂ ਕੋਲ ਹੈਗੇ ਆ ਇਸ ਟਾਈਮ। ਇਹ ਗਾਜਰੀ ਕਲਰ ਆ ਗਿਆ ਜੀ, ਇਹ ਲੈਵੈਂਡਰ ਕਲਰ ਆ ਗਿਆ, ਡਾਰਕ ਟੋਨ ਤੇ ਹੈ ਜੀ। ਹੋਰ ਵੀ ਸਾਡੇ ਕੋਲ ਗਰਮੀ ਦੇ ਬਹੁਤ ਹੀ ਸੋਹਣੇ ਸੋਹਣੇ ਪੀਸ ਆਏ ਹੋਏ ਆ ਗਰਮੀ ਦੇ, ਜਿਵੇਂ ਸੌਫਟ ਕਾਟਨ ਹੁੰਦੀ ਹੈ ਉਹਦੇ ਸੂਟ ਹੈ। ਇਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈ।
ਤੇ ਬਾਕੀ ਡਿਜ਼ਾਈਨਿੰਗ ਤੁਸੀਂ ਸਟਿਚਿੰਗ ਵਿੱਚ ਇਹਨੂੰ ਦਵਾ ਸਕਦੇ ਹੋ। ਜੇ ਕਿਸੇ ਨੇ ਸਟਿਚਿੰਗ ਵੀ ਕਰਾਣੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਤੁਸੀਂ WhatsApp ਤੇ ਗੱਲ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਤੁਹਾਨੂੰ ਬਿਲਕੁਲ ਲੈਸ ਦੈਨ ਪ੍ਰਾਈਸ ਤੇ ਦੇਵਾਂਗੇ। ਸੋ ਇਦਾਂ ਹੀ ਵਧੀਆ ਵਧੀਆ ਸੂਟ ਦੇਖਣ ਲਈ, ਕਢਾਈਆਂ ਕਰਾਉਣ ਲਈ ਤੇ ਆਪਣੇ ਅਕੋਰਡਿੰਗ ਸੂਟ ਤਿਆਰ ਕਰਾਉਣ ਲਈ ਸਾਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਜੇ ਕੋਈ ਵੀ ਤੁਹਾਡੀ ਡਿਮਾਂਡ ਹੈ ਤਾਂ ਸਾਨੂੰ ਮੈਸੇਜ ਕਰੋ ਜੀ ਇਨਬਾਕਸ 'ਚ। ਸੋ thank you ਜੀ, ਓਕੇ।